ਬਹੁਤ ਸਾਰੇ ਲੀਡਰ ਜਿਵੇਂ ਜੇ ਉਹਨੂੰ ਕੁਝ ਕਹਿਣਾ ਵੀ ਉਹ ਲੀਡਰ ਨੇ ਗਲਤੀ ਕਰੀ ਹੈ, ਅਲਬੇਲਾ ਜੀ ਮੂੰਹ ਤੇ, ਐ ਨਹੀਂ ਵੀ ਉਹ ਤੋਂ ਡਰਨਾ ਜਾਂ ਝਿਜਕਣਾ ਨਾ, ਮੌਕੇ ਤੇ ਉਹਦੇ ਬਹੁਤ ਲੀਡਰ ਖਾਸ ਵੱਡੇ ਲੀਡਰਾਂ ਚੋਂ,
ਨਹੀਂ ਝਾੜ ਦਿੰਦੇ ਸੀ ਲੀਡਰਾਂ ਨੂੰ? ਝਾੜੇ ਕਈ ਲੀਡਰ ਜੀ ਖ- ਖਾਸ ਵੱਡੇ, ਚਾਹੇ ਕੋਈ ਕਾਂਗਰਸ ਚਾਹੇ ਕੋਈ ਅਕਾਲੀ।
ਜਿਹੜੀ ਮਰਜ਼ੀ ਪਾਰਟੀ ਦਾ, ਜਿਹਨੂੰ ਕਹਿਣਾ ਕਹਿਣਾ ਹੀ ਹੈ, ਡਰਦੇ ਨਹੀਂ ਸੀ ਉਹ ਅਲਬੇਲਾ ਜੀ, ਨਿਧੜਕ ਜਰਨੈਲ ਸੀ।
ਹਾਂ ਹਾਂ।
ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿਣੀ, ਪਿਆਰ ਵੀ ਕਰਨਾ, ਜਿਹਦੇ ਜਿਹਦੇ ਚ ਗਾਉਣਾ ਉਹਨੂੰ ਗਾਉਣ ਦੀ ਗੱਲ ਦੱਸਣੀ ਵਿੱਚ ਗਾਉਣਾ। ਲੇਕਿਨ ਜੇ ਆ ਗਿਆ ਦੂਜਾ ਕੋਈ ਇਹੋ ਜਿਹਾ ਲੀਡਰ ਜਿਹਨੇ,
ਮਤਲਬ ਕੋਈ ਧਾਰਮਿਕ ਸਮਾਗਮ ਜਾਂ ਤਾਂ ਰੈਲੀ ਹੈ ਕਿਸੇ ਪਾਰਟੀ ਦੀ, ਇਹ ਬੋਲ ਰਿਹਾ, ਇਹਦੇ ਵਿੱਚੋਂ ਆ ਕੇ ਇਹਨੇ ਰੋਕਤਾ ਤੇ ਖਰੀਆਂ ਖਰੀਆਂ ਸੁਣਾ ਦਿੰਦੇ।
ਕਿਸੇ ਦੀ ਜ਼ਰੂਰਤ ਤਾਂ ਹੁੰਦੀ ਕੋਈ ਨਹੀਂ ਸੀ ਵੀ ਅਲਬੇਲਾ ਜੀ ਨੂੰ ਕਹਦੇ ਵੀ ਇੱਥੇ ਰੁਕੋ ਮਾੜਾ ਜਿਹਾ ਵੀ ਸਾਡਾ ਫਲਾਣਾ ਲੀਡਰ ਬੋਲੂ। ਨਾ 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 ਨਾ। ਟਾਈਮ ਸਾਡਾ ਇੱਕ ਲੈਟਰ ਪੈਡ ਹੁੰਦਾ ਸੀਗਾ, ਲੈਟਰ ਪੈਡ ਤੇ ਸਾਡੀਆਂ ਸ਼ਰਤਾਂ ਲਿਖੀਆਂ ਹੁੰਦੀਆਂ ਸੀ।
ਅੱਛਾ, ਕੀ ਕੀ ਹੁੰਦੀਆਂ ਸ਼ਰਤਾਂ ਦੇ ਵਿੱਚ?
ਸ਼ਰਤਾਂ ਹੁੰਦੀਆਂ ਵੀ ਅਸੀਂ ਪੇਮੈਂਟ ਪਹਿਲਾਂ ਲਵਾਂਗੇ, ਐਡਵਾ ਵੀ ਜਦੋਂ ਸਟੇਜ ਤੇ ਜਾਵੜੇ ਸਟੇਜ ਤੋਂ ਪਹਿਲਾਂ ਮਾਇਆ ਲਵਾਂਗੇ, ਜੇ ਦੋ ਘੰਟੇ ਜਿਹੜਾ ਟਾਈਮ ਦਿੱਤਾ ਗਿਆ ਉਹਦੇ ਵਿੱਚ ਮੀਂਹ ਆ ਜੇ, ਸ਼ਾਇਦ ਕੁਛ ਇਸ ਤਰ੍ਹਾਂ ਆ ਜੇ, ਤਾਂ ਉਹ ਪੈਸੇ ਤੁਹਾਨੂੰ ਦੇਣੇ ਪੈਣਗੇ।
ਐਡਵਾਂਸ ਪੂਰੀ, ਕੋਈ ਐਡਵਾਂਸ ਨਹੀਂ। ਅੱਛਾ।
ਤੇ ਜੇ ਕੋਈ ਲੀਡਰ ਆ ਜੇ ਜਾਂ ਕੋਈ ਕੋਈ ਹੋਰ ਕੋਈ ਸੀਨੀਅਰ ਕੋਈ ਬੰਦਾ ਆ ਗਿਆ, ਵਿੱਚ ਬੋਲਣ ਨਹੀਂ ਦੇਣਾ।
<laughs>
ਜਿਹੜਾ ਸਾਡਾ ਟਾਈਮ ਹੈ, ਮਤਲਬ ਉਹ ਕਹਿੰਦੇ ਸੀ ਵੀ ਜੇ ਗੁਰੂ ਹਾਜ਼ਰ ਆ ਤੇ ਗੁਰੂ ਦੀ ਕੀਰਤੀ ਕਰਦੇ ਆ, ਇਹਦੇ 'ਚ ਕੋਈ ਲੀਡਰ ਦਾ ਜਾਂ ਹੋਰ ਕਿਸੇ ਦਾ ਕੰਮ ਨਹੀਂ। ਹਾਂ, ਜਦੋਂ ਅਸੀਂ ਸਮਾਪਤੀ ਕਰਤੀ, ਜਿਹਨੂੰ ਮਰਜ਼ੀ ਬੁਲਾਓ।